ਹਾਂਜੀ ਰਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज नगर कीर्तन परमपिता परमात्मा के आशीर्वाद से, गुरु महाराज के आशीर्वाद से जो 1 जनवरी को समाना टावर से चला, आज 7 तारीख को रात हम मंजी साहब रुके और अभी गोल्डन हट पे सारी संगतों की सेवा करने का सौभाग्य मिला। बड़े कर्मों से सेवा मिलती है, लेकिन परमपिता परमात्मा की विशेष कृपा है कि सेवा के लिए भाव भी चाहिए और हमें वो सेवा बार बार मिले, यही अरदास करेंगे। और आज का स्टे साहनेवाल रेडू साहब गुरुद्वारे में बाबा जी के पास है और सारी संगतों से, जितने भी लोकल संगतें हैं, साहनेवाल की हैं या आसपास के गांव की है, सभी से हाथ जोड़ के अपील है कि सुबह 10 बजे रेडू साहब गुरु साहब की सवारी जिस टाइम चले तो सारी संगतों से अपील है कि वहाँ ज़्यादा से ज़्यादा गिनती में पहुँचे और आशीर्वाद प्राप्त करें। परमपिता परमात्मा से बड़ी आशीर्वाद मिलता है, उसका मौका कभी नहीं चूकना चाहिए। और ये यात्रा 15 जनवरी को दरबार साहब पहुंच रही है, जहां मान साहब को भी स्पेशली बुलाया गया है। और संगतों से भी अपील करेंगे, जितने भी संगतें मेरी मैसेज को देख रही हैं, दरबार साहब जाने का सौभाग्य हर रोज़ नहीं मिलता। आपसे अपील है हाथ जोड़ के, जितने भी मेरे भाई देख रहे हैं, 15 तारीख को अगर आप बीच में इस यात्रा में ना जुड़ सके कोई बात नहीं, लेकिन 15 तारीख को ज़्यादा से ज़्यादा गिनती में दरबार साहब पहुंचना है, ताकि वहां पहुंच के सरकारों को ये दिखाना है भाई बेअदबी के लिए पूरे का पूरा समाज, चाहे सिख समाज है चाहे सनातन समाज है, सबकी आवाज़ एक ही है कि आगे बेअदबी ना हो। जी।
ਰਾਣਾ ਜੀ, ਜਿਹੜੀ ਉਹਨਾਂ ਦੀ ਮਾਤਾ ਜੀ ਆਏ ਨੇ ਗੁਰਜੀਤ ਸਿੰਘ ਖਾਲਸਾ ਜੀ ਦੇ, ਉਹਨਾਂ ਦੇ ਵੀ ਦਰਸ਼ਨ ਕਰਾਓ ਮੀਡੀਆ ਨੂੰ, ਕਿਉਂਕਿ ਨਾਲ ਖੜੇ ਹੋਣ ਨਾ।
वो खड़ा होने में चलने में उनको परेशानी है, वो उधर बैठे हैं, अभी दर्शन करा देते हैं, कोई बात।
ਠੀਕ ਹੈ ਜੀ।
हाँ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕੌਮ ਦੇ ਨੌਜਵਾਨਾਂ ਨੂੰ, ਜਿੰਨੇ ਵੀ ਨੌਜਵਾਨ ਜੁੜੇ ਹੋਏ ਨੇ ਤੁਹਾਡੇ ਨਾਲ, ਕੀ ਮੈਸੇਜ ਅੱਜ ਇੱਥੋਂ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, 1 ਤਰੀਕ ਤੋਂ ਸਮਾਣੇ ਤੋਂ ਵਹੀਰ ਸ਼ੁਰੂ ਹੋਈ ਸੀ ਤੇ ਪੜਾਅ ਦਰ ਪੜਾਅ ਹੁੰਦੇ ਅੱਜ ਆਪਾਂ ਗੋਲਡਨ ਹੱਟ ਰਾਣਾ ਵੀਰ ਦੇ ਕੋਲ ਪਹੁੰਚੇ ਹਾਂ। ਤੇ ਅਸੀਂ ਸਾਰਿਆਂ ਨੂੰ ਮੈਸੇਜ ਇਹੋ ਲਾਣਾ ਚਾਹੁੰਦੇ ਹਾਂ, ਜਿੰਨੇ ਵੀ ਵੀਰ ਭਰਾ ਮੇਰੇ ਤੁਹਾਡੇ ਮਾਧਿਅਮ ਰਾਹੀਂ ਆਵਾਜ਼ ਸੁਣਦੇ ਪਏ ਨੇ, ਚਾਹੇ ਬਜ਼ੁਰਗ ਨੇ ਚਾਹੇ ਨੌਜਵਾਨ ਨੇ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਥੋੜ੍ਹਾ ਸਮਾਂ ਆਪਣੇ ਕੀਮਤੀ ਸਮੇਂ ਵਿੱਚ ਜ਼ਰੂਰ ਕੱਢੋ, ਚਾਹੇ ਅੱਧਾ ਘੰਟਾ ਕੱਢੋ, ਚਾਹੇ 15 ਮਿੰਟ ਕੱਢੋ, ਚਾਹੇ ਇੱਕ ਦਿਨ ਕੱਢੋ, ਪਰ ਆਓ ਜ਼ਰੂਰ, ਵਹੀਰ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਇਹ ਜਿਹੜੀ ਬੇਅਦਬੀ ਦਾ ਮੁੱਦਾ ਵਾ ਸਾਡਾ ਸਾਰਿਆਂ ਦਾ ਬਣਦਾ ਵਾ, ਕਿਉਂਕਿ ਵੀਰ ਗੁਰਜੀਤ ਸਿੰਘ ਖਾਲਸਾ ਫੌਜੀ ਦਾ 400 ਫੁੱਟ ਟਾਵਰ ਤੇ ਚੜ੍ਹ ਕੇ ਬੈਠਾ ਹੈ। ਪਰ ਸਾਨੂੰ ਇਹ ਸੋਚਣਾ ਵੀ ਚਾਹੀਦਾ ਕਿ ਉਹ ਇੰਨੀ ਠੰਡ ਦੇ ਵਿੱਚ ਇੰਨੀ ਮੁਸ਼ਕਲਾਂ ਵੀ ਦੇ ਨਾਲ ਸਾਹਮਣਾ ਕਰਦਾ ਪਿਆ। ਜੇ ਆਪਾਂ ਥੋੜ੍ਹਾ ਜਿਹਾ ਚੱਲ ਲਵਾਂਗੇ ਤਾਂ ਉਹਨੂੰ ਸਪੋਰਟ ਮਿਲੇਗੀ ਵੀਰ ਨੂੰ ਕਿ ਮੇਰੇ ਨਾਲ ਥੱਲੇ ਗਰਾਊਂਡ 'ਤੇ ਕੋਈ ਖਲੋਤਾ ਹੈ।
ਮਨਦੀਪ ਜੀ, ਜਿਵੇਂ ਸੰਤ ਸਮਾਜ ਆ, ਕੋਈ ਸੰਤ ਮਤਲਬ ਇਲਾਕੇ ਸਾਰੇ ਡੇਰੇ ਵਾਲੇ ਸੰਤ ਮਹਾਂਪੁਰਸ਼ ਜਿੰਨੇ ਵੀ ਨੇ, ਉਹਨਾਂ ਨੂੰ ਕੀ ਕਹੋਗੇ? ਕਿਉਂਕਿ ਉਹ ਸਾਨੂੰ ਦੇਖਣ ਨੂੰ ਕੋਈ ਨਹੀਂ ਦਿਖਿਆ ਵਹੀਰ 'ਚ, ਗੁਰੂ ਦੀ ਵਹੀਰ ਆ ਇਹ।
ਦੇਖੋ, ਹੁਣ ਕਹਿਣ ਨੂੰ ਤੇ ਚਲੋ ਤੁਸੀਂ ਕਹਿ ਰਹੇ ਸਾਰਾ ਸੰਤ ਸਮਾਜ ਹੈ, ਪਰ ਇਹਨਾਂ ਦਾ ਹੀ ਫਰਜ਼ ਬਣਦਾ ਸੀ ਨਾਲ ਸਾਡੇ ਨਾਲ ਚੱਲਣ ਦਾ।
ਬਿਲਕੁਲ।
ਪਰ ਜੇ ਨਹੀਂ ਚੱਲਦੇ ਵੇ, ਚਲੋ ਅੱਜ 7 ਤਰੀਕ ਹੋ ਗਈ, ਅਸੀਂ ਹਜੇ ਵੀ ਉਮੀਦ ਕਰਦੇ ਪਏ ਹਾਂ ਕੱਲ੍ਹ 8 ਤਰੀਕ ਹੈ, 8 ਤਰੀਕ ਤੋਂ ਸਟਾਰਟ ਹੋ ਜਾਣ, ਚਾਹੇ 1 ਘੰਟਾ ਲਗਾਉਣ, ਚਾਹੇ 2 ਘੰਟੇ ਲਗਾਉਣ, ਪਰ ਟਾਈਮ ਜ਼ਰੂਰ ਕੱਢ ਕੇ ਆਉਣ, ਕਿਉਂਕਿ ਜੇ ਇੱਕ ਵੀਰ ਅੱਗੇ ਲੱਗਾ ਆਇਆ ਵਾ ਤੇ ਉਹਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਤੇ ਜੇ ਅਸੀਂ ਕਿਸੇ ਦੇ ਨਾਲ ਤੁਰਾਂਗੇ ਨਹੀਂ ਤੇ ਕੱਲ੍ਹ ਨੂੰ ਕੌਣ ਸਾਡੇ ਨਾਲ ਖਲੋਏਗਾ? ਕਿਸੇ ਨੇ ਸਾਡੇ ਨਾਲ ਨਹੀਂ ਕੱਲ੍ਹ ਨੂੰ ਖਲੋਣਾ ਜੀ। ਕਿਉਂਕਿ ਇਹ ਜਿਹੜਾ ਸਮਾਂ ਵਾ, ਜੇ ਆਪਾਂ ਕਹਿ ਲਈਏ ਕਿ ਰਜਾਈਆਂ 'ਚ ਬੈਠ ਕੇ ਆਪਾਂ ਕਮੈਂਟ ਕਰ ਲਈਏ, ਕਿਉਂਕਿ ਕਮੈਂਟ ਨਾਲ ਕੁਛ ਵੀ ਨਹੀਂ ਹੋਣਾ। ਜੇ ਅਸੀਂ ਚਾਹੁੰਦੇ ਹਾਂ ਕਿਸੇ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਹਾਂ ਤੇ ਉਹਦੇ ਵਾਸਤੇ ਸਾਨੂੰ ਫਿਰ ਸੜਕਾਂ 'ਤੇ ਉਤਰਨਾ ਪੈਣਾ, ਕਿਉਂਕਿ ਸਾਡੀ ਜਿਹੜੀ ਸਰਕਾਰ ਆ ਇਹ ਅੰਨੀ ਬੋਲੀ ਤੇ ਸੁੱਤੀ ਸਰਕਾਰ ਹੈ। ਇਹਨੂੰ ਜਗਾਉਣ ਵਾਸਤੇ ਸਾਨੂੰ ਸੜਕਾਂ 'ਤੇ ਉਤਰਨਾ ਪਿਆ, ਕਿਉਂਕਿ ਇਹ ਸਰਕਾਰ ਨੇ ਜਦੋਂ ਸਰਕਾਰ ਬਣਾਉਣੀ ਸੀ ਉਸ ਟਾਈਮ 'ਤੇ ਭਗਵੰਤ ਮਾਨ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਆ ਕੇ ਬਿਆਨ ਦਿੱਤਾ ਸੀ ਇੱਥੇ ਆ ਕੇ ਪੰਜਾਬ ਧਰਤੀ 'ਤੇ ਕਿ ਅਸੀਂ 24 ਘੰਟੇ ਦੇ ਵਿੱਚ ਵਿੱਚ ਸਖਤ ਕਾਨੂੰਨ ਬਣਾਵਾਂਗੇ, ਜਿਹਦੇ ਨਾਲ ਕੋਈ ਸ਼ਰਾਰਤੀ ਅਨਸਰ ਬੇਅਦਬੀ ਨਾ ਕਰ ਸਕੇ ਤੇ ਬੰਦੀ ਸਿੰਘ ਵੀ ਰਿਹਾ ਕਰਾਂਗੇ। ਮਗਰ ਪੰਜਾਬ ਦੇ ਉੱਤੇ ਕਹਿ ਲਓ ਕਿ 4 ਸਾਲ ਬੀਤ ਚੱਲੇ ਆ, ਅੰਨੀ ਬੋਲੀ ਸਰਕਾਰ ਨੇ ਹਜੇ ਤੱਕ ਕੋਈ ਵੀ ਮਸਲਾ ਹੱਲ ਪੰਜਾਬ ਦਾ ਨਹੀਂ ਕੀਤਾ।
ਜਿਹੜੇ 92 ਹੋਏ ਵਿਧਾਇਕ ਨੇ ਉਹਨਾਂ ਨੂੰ ਕੀ ਕਹੋਗੇ, ਇੱਥੋਂ ਅਪੀਲ ਕੀ ਕਰੋਗੇ ਤੁਸੀਂ?
ਦੇਖੋ, ਜਿਹੜੇ 92 ਜਿਹੜੇ ਵਿਧਾਇਕ ਹੈ ਉਹ ਤੇ ਕਹਿ ਲਓ ਕਿ ਇੱਕ ਨਾਮ ਦੇ ਵਿਧਾਇਕ ਹੈ, ਉਹਨਾਂ ਦੇ ਮੂੰਹ ਨੂੰ ਜਿੱਪਾਂ ਲੱਗ ਚੁੱਕੀਆਂ, ਤਾਲੇ ਲੱਗੇ ਹੋਏ ਨੇ, ਮੂੰਹ ਹੀ ਨਹੀਂ ਖੋਲ੍ਹਦੇ। ਜਿੱਤੇ ਪੰਜਾਬ ਚੋਂ ਨੇ, ਹੱਕ ਤੇ ਪੰਜਾਬ ਦਾ ਵਾ, ਪਰ ਬੋਲਣ ਦਾ 1% ਵੀ ਕਹਿ ਲਓ ਕਿ ਪੰਜਾਬ ਦੇ ਹੱਕ ਵਿੱਚ ਮੈਨੂੰ ਕੋਈ ਵੀਡੀਓ ਵਿਖਾ ਦਿਓ, ਕੋਈ ਸੋਸ਼ਲ ਮੀਡੀਆ ਤੋਂ ਉਹਨਾਂ ਨੇ ਪਲੇਟਫਾਰਮ ਦੇ ਉੱਤੇ ਕੋਈ ਹਾਂ ਦਾ ਨਾਅਰਾ ਮਾਰਿਆ ਹੋਵੇ, 1 ਤਰੀਕ ਤੋਂ ਗੁਰਾਂ ਦੀ ਵਹੀਰ ਚੱਲੀ ਹੋਵੇ ਤੇ ਸਿਰਾਂ 'ਚ ਉਹਨਾਂ ਨੇ ਪੱਗਾਂ ਫਸਾਈਆਂ ਵਾ, ਨਾ ਕਿ ਕੋਈ 1% ਵੀ ਕਹਿ ਲਓ ਕਿ ਸਾਡੇ ਨਾਲ ਆ ਕੇ ਤੁਰ ਕੇ ਰਾਜੀ ਨਹੀਂ ਹੈ, ਨਾ ਕੋਈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਕੋਈ ਪੋਸਟ ਪਾਈ ਹੈ। ਇਹ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਿਆ ਵੀ ਹੈ, ਪਰ ਸਾਡਾ ਸਾਥ ਇਸ ਟਾਈਮ 'ਤੇ ਗਰਾਊਂਡ ਤੌਰ 'ਤੇ ਬਿਲਕੁਲ ਵੀ ਨਹੀਂ ਦੇ ਰਹੇ।
ਇਹਨਾਂ 'ਚ ਸਾਥ ਕੌਣ ਦੇ ਰਹੇ ਨੇ ਤੁਹਾਡਾ ਵੱਧ ਤੋਂ ਵੱਧ?
ਦੇਖੋ, ਹਜੇ ਸਿਆਸੀ ਤੇ ਕੋਈ ਵੀ ਨਹੀਂ ਹਜੇ ਤੱਕ ਆਇਆ। 1 ਤਰੀਕ ਤੋਂ ਲੈ ਕੇ 7 ਤਰੀਕ ਹੋ ਚੱਲੀ, ਹੁਣ ਲਗਾਤਾਰ ਚੱਲਦੇ ਨੂੰ, ਰਾਣਾ ਜੀ ਨੂੰ ਚੱਲਦੇ ਨੂੰ, ਮੇਰਾ ਵੀਰ ਪਟਿਆਲੇ ਤੋਂ ਚੱਲਦਾ ਪਿਆ ਰਾਣਾ, ਰਾਜਾ ਰਾਣਾ ਇਹ ਵੀ ਚੱਲਦਾ ਪਿਆ ਵਾ, ਗੁਰਪ੍ਰੀਤ ਸਿੰਘ ਚੱਲਦੇ ਪਏ ਨੇ, ਸਾਰੇ ਸਾਥੀ ਆਪਾਂ ਰਲ ਮਿਲ ਕੇ ਚੱਲਦੇ ਪਏ ਨੇ। ਪਰ ਸਰਕਾਰਾਂ ਪਤਾ ਨਹੀਂ ਕਿਉਂ ਸੁੱਤੀਆਂ ਪਈਆਂ, ਹਜੇ ਤੱਕ ਕੋਈ ਸਾਥ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ।
ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚਣਾ ਜਿਹੜਾ ਸ਼ਾਮ ਦਾ ਪੜਾਅ। ਅੱਜ ਸਾਡੇ ਨਾਲ ਗੁਰਜੀਤ ਸਿੰਘ ਖਾਲਸਾ ਜੀ ਜਿਹੜੇ ਟਾਵਰ ਤੇ ਬੈਠੇ ਨੇ, ਉਹਨਾਂ ਦੀ ਮਾਤਾ ਜੀ ਨੇ ਨਾਲ ਸਾਡੇ ਨਾਲ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟਾ।
ਮਾਤਾ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਿੱਖ ਨੌਜਵਾਨ ਨੇ, ਵਹੀਰ 'ਚ ਜਿਹੜੇ ਆਉਣ ਬੱਚੇ, ਉਹਨਾਂ ਨੂੰ, ਸਿੱਖ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਬੇਟਾ ਜੀ, ਮੇਰੇ ਤਾਂ ਇਹੀ ਮੈਸੇਜ ਹੈ ਸਾਰੇ ਸਿੱਖ ਵੀਰਾਂ ਨੂੰ, ਮੇਰੇ ਬੇਟਿਆਂ ਨੂੰ, ਮੇਰੇ ਵੀਰਾਂ ਨੂੰ, ਮੈਂ ਤਾਂ ਇਹੀ ਕਹਿੰਦੀ ਵੀ ਇਹ ਵਹੀਰ ਚੱਲ ਰਹੀ ਹੈ ਆਪਣੇ ਗੁਰਾਂ ਦੇ ਨਾਂ 'ਤੇ, ਸੱਚੇ ਪਾਤਸ਼ਾਹ ਦੇ ਕਾਨੂੰਨ ਬਣਾਉਣ ਵਾਸਤੇ। ਮੇਰਾ ਬੇਟਾ ਬੈਠਾ, 1.5 ਸਾਲ ਹੋ ਗਿਆ ਉਹਨੂੰ, 15 ਮਹੀਨੇ ਉੱਤੇ ਬੈਠੇ ਨੂੰ, ਵੀ ਇੰਨਾ ਵੀ ਹੁਣ ਇੰਨਾ ਤਾਂ ਦੇਖ ਲੈਣ ਹੁਣ ਵੀ ਐਡਾ ਇੰਨਾ ਸੰਘਰਸ਼ ਕਰ ਰਿਹਾ ਉਹ। ਹੁਣ ਵਹੀਰ ਚਲਾਈ ਹੈ ਮੇਰੇ ਬੇਟੇ ਨੇ, ਰਾਣੇ ਨੇ, ਇੰਨਾ ਜ਼ੋਰ ਲਾ ਕੇ ਬੱਚੇ ਨੇ ਇੰਨਾ ਉਹ ਕਰ ਰਿਹਾ ਵੀ ਹੁਣ ਸੰਗਤ ਨੂੰ ਸੋਚਣਾ ਚਾਹੀਦਾ, ਨਾਲ ਜੁੜਨਾ ਚਾਹੀਦਾ ਬੇਟੇ। ਸਭ ਪੜਾਅ 'ਤੇ ਪੜਾਅ ਸਾਰੇ ਨਾਲ ਜੁੜੀ ਜਾਣ, ਕਿੱਡੀ ਸੰਗਤ, ਕਿੰਨੀ ਸੰਗਤ ਹੋ ਜੂਗੀ ਬੇਟਾ। ਮੇਰਾ ਤਾਂ ਇਹੀ ਆਦੇਸ਼ ਹੈ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਨਾਲ ਜੁੜ ਕੇ ਆਪਣੇ ਗੁਰੂ ਦੇ ਕਾਨੂੰਨ ਪਾਸ ਕਰਾਓ। ਮੇਰਾ ਬੇਟਾ ਐਡੇ ਉੱਤੇ ਇੰਨਾ ਪਾਲੇ 'ਚ 1.5 ਸਾਲ ਹੋ ਗਿਆ, ਹੁਣ ਵੀ ਪਾਲਾ ਪਿੱਛੇ ਹੀ ਪਾਲਾ ਕੱਟਿਆ, ਗਰਮੀਆਂ ਕੱਟੀਆਂ, ਹੁਣ ਪਾਲਾ ਕੱਟ ਰਿਹਾ ਵੀ ਉਹ ਛੇਤੀ ਤੋਂ ਛੇਤੀ ਹੇਠਾਂ ਆ ਜੇ, ਉਹ ਆਪਦੇ ਘਰੇ ਜਾਵੇ। ਅਸੀਂ ਉਹਦੇ ਕੰਨੀਓ ਬਹੁਤ ਅਧੂਰੇ ਹੋ ਰਹੇ ਹਾਂ, ਮੇਰੇ ਬੱਚੇ ਕੰਨੀਓ।
ਮਾਤਾ ਜੀ, ਅੱਜ ਤੁਸੀਂ ਗੋਲਡਨ ਹੱਟ ਤੇ ਆਏ ਹੋ, ਰਾਮ ਸਿੰਘ ਰਾਣੇ ਵੱਲੋਂ ਵੀ ਬਹੁਤ ਵੱਡਾ ਉਪਰਾਲਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮੇਰੇ ਬੇਟੇ ਦਾ ਬਹੁਤ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦੀ ਹਾਂ, ਮੇਰੇ ਪੁੱਤ ਦਾ, ਰਾਣੇ ਦਾ, ਵੀ ਮੇਰੇ ਬੇਟੇ ਨੇ, ਰਾਣੇ ਨੇ ਐਡਾ ਉਪਰਾਲਾ ਕਰਿਆ ਹੈ, ਇਹ ਮੈਂ ਇਹਦਾ ਦੇਣ ਦੇ ਨਹੀਂ ਸਕਦੀ ਮੇਰੇ ਬੇਟੇ ਦਾ, ਜੋ ਇਹਨੇ ਮੇਰੇ ਬੇਟੇ ਨੇ ਮੇਰੇ ਪੁੱਤਰ ਦੀ ਐਡੀ ਬੜੀ ਐਡਾ ਉਹਦਾ ਪਿਆਰ ਕਰਿਆ, ਐਡਾ ਉਹਦੀ ਜਾਗਰਤਾ ਕਰੀ ਵੀ ਉਹ ਐਡੇ ਉੱਚੇ ਟਾਵਰ 'ਤੇ ਬੈਠਾ ਹੈ। ਇਹਨੇ ਮੇਰੇ ਪੁੱਤਰ ਨੇ ਸਾਰੀ ਦੁਨੀਆ 'ਚੋਂ ਜ਼ਿਆਦਾ ਇਹਨੇ ਮੇਰੇ ਪੁੱਤ ਦਾ ਸਾਥ ਦਿੱਤਾ ਹੈ। ਮੈਂ ਮੇਰੇ ਬੇਟੇ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਰਾਣਾ ਸਿੰਘ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਬੇਟੇ।
ਇਹ ਜਿਹੜੇ ਸੰਤ ਸਮਾਜ ਵਾਲੇ ਨੇ, ਸਿੱਖ ਪ੍ਰਚਾਰਕ ਨੇ, ਹੈ ਤਾਂ ਮਸਲਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿਉਂਕਿ ਉਹਨਾਂ ਵੱਲੋਂ ਵਹੀਰ 'ਚ ਕੋਈ ਵੀ ਨਹੀਂ ਦਿਖਿਆ। ਜਿਹੜੇ ਪ੍ਰਚਾਰਕ ਬਣਦੇ ਨੇ ਸੰਤ ਸਮਾਜ ਦੇ, ਉਹਨਾਂ ਵੱਲੋਂ ਕੀ ਕਹੋਗੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਬੇਟੇ ਜੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਮੈਂ ਸਭ ਨੂੰ ਇਹੀ ਕਹਿੰਦੀ, ਹੱਥ ਜੋੜ ਕੇ ਬੇਨਤੀਆਂ ਕਰਦੀ ਹਾਂ ਵੀ ਸਾਰਿਆਂ ਨੂੰ ਹੱਕ ਹੈ ਉਹਨਾਂ ਦਾ ਸਭ ਦਾ ਆਉਣ ਦਾ, ਕਿਉਂ ਆਪਣੇ ਗੁਰਾਂ ਦੀ ਵਹੀਰ ਹੈ, ਸਭ ਦਾ ਹੱਕ ਬਣਦਾ ਆਉਣ ਦਾ। ਰਾਣਾ ਆਪਦੀ ਥਾਵੇਂ, ਉਹ ਆਪਦੀ ਥਾਵੇਂ, ਸਭ ਨੇ ਆਪੋ ਆਪਦਾ ਗੁਰੂ ਦਾ ਆਪਦਾ ਮਾਨ ਲੈਣਾ, ਸਾਰਿਆਂ ਨੇ ਨਾਲ ਜੁੜ ਕੇ ਚੱਲਣਾ, ਸਾਰਿਆਂ ਦਾ ਹੱਕ ਬਣਦਾ ਚੱਲਣ ਦਾ। ਉਹ ਕਿਹੜਾ ਮੇਰੇ ਬੇਟੇ ਨੂੰ ਤਾਂ ਦੇਖ, ਸਾਨੂੰ ਤਾਂ ਕੁਛ ਨਹੀਂ ਬੇਟਾ ਚਾਹੀਦਾ। ਮੇਰੇ ਬੇਟੇ ਨੂੰ ਬਥੇਰੀਆਂ ਬਹੁਤ ਜ਼ਿਆਦਾ ਐਡੇ ਐਡੇ ਆਫਰ ਆ ਰਹੇ ਨੇ, ਬਹੁਤ ਜ਼ਿਆਦਾ ਆਉਂਦੇ ਨੇ, ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਸਾਡੇ ਗੁਰੂ ਦਾ ਕਾਨੂੰਨ ਪਾਸ ਹੋ ਜੇ ਬੇਟੇ, ਬਸ ਸਾਨੂੰ ਕੁਛ ਨਹੀਂ ਚਾਹੀਦਾ। ਸਾਡੀ ਬਸ ਇਹੀ ਹੱਥ ਜੋੜ ਕੇ ਬੇਨਤੀ ਹੈ ਮੇਰੀ ਸੰਗਤ ਨੂੰ, ਸਾਰੇ ਸਿੱਖਾਂ ਨੂੰ, ਸਾਰੇ ਪ੍ਰਚਾਰਕ ਕਰਦੇ ਨੇ, ਜੋ ਵੀ ਬੈਠੇ ਨੇ ਧਰਮ ਸਾਰੇ ਜੋ ਵੀ ਹੈਗੇ ਨੇ, ਮੈਂ ਸਭ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਬੇਟਾ ਵੱਧ ਤੋਂ ਵੱਧ ਮੇਰੇ ਵੀਰ, ਮੇਰੇ ਬੇਟੇ ਬੱਚੇ ਵੱਧ ਤੋਂ ਵੱਧ ਇਸ ਵਹੀਰ ਨਾਲ ਜੁੜੋ। ਆਪਾਂ ਕਾਨੂੰਨ ਪਾਸ ਕਰਾ ਲਈਏ ਸੱਚੇ ਪਾਤਸ਼ਾਹ ਦੇ, ਆਪਣੀ ਜਿੱਤ ਹੋ ਜੂਗੀ, ਆਪਣੀ ਇੱਜ਼ਤ ਹੋ ਜੂਗੀ। ਆਪਣਾ ਗੁਰੂ ਗਲੀਆਂ ਨਾਲੀਆਂ 'ਚ ਰੁਲਦਾ ਬੇਟੇ, ਆਪਣੀ ਕੀ ਇੱਜ਼ਤ ਹੈ? ਇਹਨਾਂ ਨੂੰ ਆ ਵੀ ਚਾਹੀਦਾ ਜਿਹੜੇ ਬੈਠੇ ਨੇ ਸਿੱਖ ਬਣੇ ਸਾਰਿਆਂ ਨੂੰ ਵੀ ਗੁਰੂ ਗਲੀਆਂ ਨਾਲੀਆਂ 'ਚ ਰੁਲਦਾ, ਕੋਈ ਮੇਰੇ ਬੇਟੇ ਦਾ ਇਕੱਲੇ ਦਾ ਗੁਰੂ ਥੋੜ੍ਹੇ ਬੇਟੇ ਵੀ ਉਹ ਬਹਿ ਗਿਆ ਉੱਤੇ ਚੜ੍ਹ ਕੇ। ਉਹ ਤਾਂ ਮੈਨੂੰ ਕਹਿੰਦਾ ਤੀ ਵੀ ਮਾਂ, ਜਦ ਅਸੀਂ ਰੋਂਦੇ ਤੇ 5-4 ਦਿਨ ਅਸੀਂ ਇਹ ਕਹਿੰਦੇ ਵੀ ਇਹ ਕੀ ਕਰ ਲਿਆ ਤੈਂ, ਉਹ ਸਾਨੂੰ ਕਹਿੰਦਾ ਹੁੰਦਾ ਤੀ ਮਾਂ, ਕਹਿੰਦਾ ਤੂੰ ਦੇਖੀ ਤਾਂ 4-5 ਦਿਨਾਂ 'ਚ ਕਹਿੰਦਾ ਕਿਵੇਂ ਕਹਿੰਦਾ ਇਕੱਠੀ ਹੋਊਗੀ ਦੁਨੀਆ, ਕਹਿੰਦਾ ਸਭ ਨੂੰ ਪਿਆਰ ਹੈ, ਕਹਿੰਦਾ ਮੈਨੂੰ ਕਿਹੜਾ ਇਕੱਲੇ ਨੂੰ ਪਿਆਰ ਹੈ। ਪਰ ਹੁਣ ਮੈਨੂੰ ਇਹ ਲੱਗਦਾ ਵੀ ਸਾਨੂੰ ਮੇਰੇ ਬੇਟੇ ਨੂੰ ਇਕੱਲੇ ਨੂੰ ਹੀ ਪਿਆਰ ਹੈ।
ਵੀ ਸਾਰੀ ਦੁਨੀਆ ਨੂੰ ਹੋਰ ਕਿਸੇ ਨੂੰ ਵੀ ਪਿਆਰ ਨਹੀਂ ਹੈਗਾ। ਗੁਰੂ ਸਾਡਾ ਹੀ ਹੈ, ਸਾਰੀ ਦੁਨੀਆ ਦਾ, ਸਭ ਦਾ ਹੈ, ਸਭ ਦੇ ਦੁੱਖ ਦੇ ਸੁੱਖ ਤੇ ਜਾਂਦਾ ਹੈ, ਦੁੱਖ ਦੇ ਸੁੱਖ ਦੇ ਸਭ ਦੇ ਆਪਾਂ ਨੂੰ ਉਹਦੀ ਆਪਾਂ ਓਟ ਆਸਰਾ ਲੈਂਦੇ ਹਾਂ। ਮਰਨ ਤੇ ਵੀ, ਜੰਮਣ ਤੇ ਵੀ, ਸਭ ਤੇ ਆਪਾਂ ਓਟ ਆਸਰਾ ਆਪਾਂ ਲੈਂਦੇ ਹਾਂ ਸੱਚੇ ਪਾਤਸ਼ਾਹ ਦਾ। ਪਰ ਮੈਂ ਹੱਥ ਜੋੜ ਕੇ ਇਹੀ ਕਹਿੰਦੀ ਹਾਂ ਸਭ ਨੂੰ ਵੀ ਆਪਣਾ ਗੁਰੂ ਹੈ, ਇਹੀ ਆਪਣਾ ਗੁਰੂ ਗ੍ਰੰਥ ਸਾਹਿਬ ਜੀ, ਆਪਾਂ ਨੂੰ ਪਾਰ ਉਤਾਰਾ ਇਹਦੇ ਨਾਲ ਹੀ ਆਪਣਾ ਹੋਊਗਾ। ਇਹੀ ਆਪਣਾ ਮਰਨ ਜੰਮਣ ਦਾ ਸਾਥੀ ਹੈ। ਸੰਗਤ ਜੀ, ਹੱਥ ਜੋੜ ਕੇ ਮੈਂ ਸਭ ਨੂੰ, ਸਾਰੀ ਦੁਨੀਆ ਨੂੰ ਮੈਂ ਬੇਨਤੀਆਂ ਕਰਦੀ ਹਾਂ, ਮੇਰੇ ਖਾਲਸੇ ਬੇਟਿਆਂ ਨੂੰ, ਮੇਰੇ ਭਾਈਆਂ ਨੂੰ, ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਦੇ ਪਿੱਛੇ ਵੀ ਕੌਰ ਨਾਂ ਹੈ, ਸਿੰਘ ਹੈ, ਇਹ ਸਾਰੇ ਜੁੜੋ ਇਸ ਵਹੀਰ ਦੇ ਨਾਲ ਬੇਟਾ ਜੀ, ਸਾਰੇ ਜੁੜੋ। ਬਸ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਬੇਟਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ ਜੀ।